ਜੇਕਰ ਤੁਸੀਂ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਦੱਸ ਦਈਏ ਕਿ ਉੱਨੀ ਤਰੀਕ ਨੂੰ ਬੱਸ ਸਟੈਂਡ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਸੋ ਲੁਧਿਆਣੇ ਵਿੱਚ ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਗੇਟ ਰੈਲੀ ਕਰਕੇ ਸੂਬਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਮੌਕੇ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਜਿੱਥੇ ਤਨਖਾਹਾਂ ਨਾ ਮਿਲਣ ਕਾਰਨ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹਨਾਂ ਕਿਹਾ ਉੱਨੀ ਤਰੀਕ ਨੂੰ ਉਹਨਾਂ ਦੇ ਵੱਲੋਂ ਪੰਜਾਬ ਭਰ ਦੇ ਬੱਸ ਸਟੈਂਡ ਵਿਖੇ ਬੰਦ ਕਰਕੇ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਤਾਂ ਉੱਥੇ ਹੀ ਚੌਵੀ ਤਰੀਕ ਨੂੰ ਉਹਨਾਂ ਦੇ ਵੱਲੋਂ ਪਟਿਆਲਾ ਵਿਖੇ ਵੱਡੀ ਗਿਣਤੀ ਦੇ ਵਿੱਚ ਵੱਡੇ ਇਕੱਠ ਵਿੱਚ ਸੂਬਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾਵੇਗਾ। ਉਧਰ ਗੱਲਬਾਤ ਕਰਦਿਆਂ ਯੂਨੀਅਨ ਦੇ ਆਗੂ ਜਗਤਾਰ ਸਿੰਘ ਅਤੇ ਜਤਿੰਦਰਪਾਲ ਸਿੰਘ ਨੇ ਕਿਹਾ ਕਿ ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਗੇਟ ਰੈਲੀ ਕਰਕੇ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਕਿਹਾ ਬੇਸ਼ੱਕ ਆਧਾਰ ਕਾਰਡ ਸਕੀਮ ਤਹਿਤ ਕਰੋੜਾਂ ਰੁਪਏ ਸੂਬਾ ਸਰਕਾਰ ਵੱਲ ਬਕਾਇਆ ਨੇ ਅਤੇ ਇਸ ਤੋਂ ਇਲਾਵਾ ਨਵੀਆਂ ਗੱਡੀਆਂ ਨੂੰ ਵੀ ਨਹੀਂ ਪਾਇਆ ਜਾ ਰਿਹਾ, ਜਿਸ ਕਰਕੇ ਪੀਆਰਟੀਸੀ ਪੰਜਾਬ ਰੋਡਵੇਜ਼ ਘਾਟੇ 'ਚ ਚੱਲ ਰਹੀ ਹੈ। ਉਹਨਾਂ ਕਿਹਾ ਜਿੱਥੇ ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ ਨੇ, ਉੱਥੇ ਹੀ ਦੋ ਮਹੀਨਿਆਂ ਤੋਂ ਮੁਲਾਜ਼ਮ ਤਨਖਾਹਾਂ ਲਈ ਸੰਘਰਸ਼ ਕਰ ਰਹੇ ਨੇ। ਇਸੇ ਵਜ੍ਹਾ ਕਰਕੇ ਸਾਡੇ ਮੁਲਾਜ਼ਮਾਂ ਨੂੰ ਇਹ ਜਿਹੜਾ ਧਰਨਾ ਦੇਣਾ ਪੈ ਰਿਹਾ ਹੈ।
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ।
ਹਾਂਜੀ।
ਅੱਜ ਦੀ ਸਾਡੀ ਗੇਟ ਰੈਲੀ ਪੀਆਰਟੀਸੀ ਪਨਬਸ ਦੇ ਸਮੂਹ ਡਿਪੂਆਂ ਦੇ ਗੇਟ ਰੈਲੀ ਕੀਤੀ ਜਾ ਰਹੀ ਹੈਗੀ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਸਾਡੀਆਂ ਇਹ ਮੰਗਾਂ ਨੇ, ਇੱਕ ਤਾਂ ਵਿਭਾਗ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਟਕਾ ਰਿਹਾ ਹੈਗਾ। ਦੂਜਾ ਅਹਿਮ ਮੁੱਦਾ ਹੈਗਾ ਸਾਡੀ ਜਿਹੜੀ ਤਨਖਾਹ ਦਾ ਮੁੱਦਾ ਹੈਗਾ। ਸਾਡੀ ਤਨਖਾਹ ਹੁਣ ਤੱਕ ਪਨਬਸ ਦੇ ਵਿੱਚ ਨਹੀਂ ਪਾਈ ਤੇ ਪੀਆਰਟੀਸੀ ਦੇ ਵਿੱਚ ਸੱਤਰ ਪਰਸੈਂਟ ਤਨਖਾਹ ਪਾ ਕੇ ਉਸ ਤੋਂ ਬਾਅਦ ਤੀਹ ਪਰਸੈਂਟ ਤਨਖਾਹ ਦਾ ਨਾਮੋ ਨਿਸ਼ਾਨ ਤੱਕ ਨਹੀਂ ਗਾ। ਤਾਂ ਕਰਕੇ ਅੱਜ ਅਸੀਂ ਆਹ ਸਾਰੇ ਡਿਪੂਆਂ ਦੇ ਗੇਟ ਰੈਲੀਆਂ ਕਰ ਰਹੇ ਹੈਗੇ ਹਾਂ, ਕਿਉਂਕਿ ਜਿਹੜੀਆਂ ਹੁਣ ਸਰਕਾਰ ਦੇ ਜਿੱਥੇ ਸਾਡੀਆਂ ਸੰਘਰਸ਼ਾਂ ਦੌਰਾਨ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਅਹਿਮ ਮੰਗਾਂ ਬਣਾ ਕੇ ਲੈ ਕੇ ਆਏ ਸੀਗੇ, ਉਹ ਸਾਡਾ ਇੱਕ ਵਿਭਾਗ ਲਾਗੂ ਕਰ ਰਿਹਾ ਗਿਆ ਪਨਬਸ ਦੇ ਵਿੱਚ, ਪੀਆਰਟੀਸੀ ਦੇ ਵਿੱਚ। ਉਹੀ ਮੰਗਾਂ ਨੂੰ ਸਾਡੀ ਮੈਨੇਜਮੈਂਟ, ਸਾਡਾ ਚੇਅਰਮੈਨ ਸਾਹਿਬ, ਸਾਡਾ ਐਮਡੀ ਸਾਹਿਬ ਉਹ ਲਟਕਾ ਰਹੇ ਨੇਗੇ। ਉਹਨਾਂ ਮੰਗਾਂ 'ਤੇ ਅਮਲ ਨਹੀਂ ਕੀਤਾ ਜਾ ਰਿਹਾ ਜਾ ਰਿਹਾ ਹੈਗਾ, ਜਿਸ ਕਰਕੇ ਅਸੀਂ ਅੱਜ ਇਹ ਗੇਟ ਰੈਲੀਆਂ ਕਰੀਆਂ ਹੈਗੀਆਂ। ਅਤੇ ਜੇਕਰ ਸਰਕਾਰ ਨਾਲ ਗੱਲ ਕਰੀਏ, ਵਿਭਾਗ ਨਾਲ ਗੱਲ ਕਰੀਏ, ਉਹ ਇਹ ਮੁੱਦਾ ਲੈ ਕੇ ਆਉਂਦੇ ਨੇ ਕਿ ਫਰੀ ਸਫ਼ਰ ਦਾ ਸਾਡੇ ਕੋਲ ਪੈਸਾ ਨਹੀਂ ਆ ਰਿਹਾ ਹੈਗਾ। ਅਸੀਂ ਤਾਂ ਆਮ ਜਨਤਾ ਨੂੰ ਸਫ਼ਰ ਕਰਾ ਸਕਦੇ ਹਾਂ, ਪੈਸਾ ਲੈ ਕੇ ਆਉਣ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਹੈ, ਸਾਡੀ ਤਨਖਾਹਾਂ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ। ਪਰ ਅੱਜ ਲਗਭਗ ਪੰਜਾਹ ਦਿਨ ਕੰਮ ਕਰਨ ਤੋਂ ਬਾਅਦ ਵੀ ਸਾਡੇ ਅਕਾਊਂਟ ਦੇ ਵਿੱਚ ਕੋਈ ਪੈਸਾ ਤੱਕ ਨਹੀਂ ਆਇਆ, ਜਿਸ ਦੇ ਕਾਰਨ ਸਾਡੇ ਪਰਿਵਾਰ ਦਾ, ਸਾਡਾ ਸਾਰਿਆਂ ਦਾ ਜਿਹੜਾ ਸਰਕਲ ਆ ਜਿਹੜਾ ਸਾਡਾ ਹੱਲਿਆ ਹੋਇਆ।
ਅੱਛਾ, ਇਹ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਾਂ?
ਬਿਲ ਬਿਲਕੁਲ ਜੀ, ਸਾਡਾ ਸਤਾਈ ਦੇ ਸਤਾਈ ਡਿਪੂਆਂ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਅਤੇ ਇਸ ਤੋਂ ਬਾਅਦ ਜੇਕਰ ਸਾਡੀ ਤਨਖਾਹ ਨਹੀਂ ਆਉਂਦੀ ਤਾਂ ਅਸੀਂ ਉੱਨੀ ਤਰੀਕ ਨੂੰ ਸਮੂਹ ਡਿਪੂਆਂ ਦੇ ਜਿਹੜੇ ਬੱਸ ਸਟੈਂਡ ਨੇ, ਬੱਸ ਸਟੈਂਡਾਂ ਦੇ ਦੋ ਜਾਂ ਚਾਰ ਘੰਟੇ ਬੱਸ ਸਟੈਂਡ ਦੇ ਗੇਟ ਵੀ ਬੰਦ ਕਰਾਂਗੇ।
ਅੱਛਾ, ਇਹ ਇਹ ਜਿਵੇਂ ਲਗਾਤਾਰ ਤੁਹਾਡੀ ਮੀਟਿੰਗਾਂ ਵੀ ਹੁੰਦੀ ਆ, ਮਤਲਬ ਹੁਣ ਤੁਹਾਡੀ ਮੇਨ ਮੁੱਖ ਮੰਗ ਕੀ ਹੈ, ਤਨਖਾਹ ਨੂੰ ਲੈ ਕੇ ਜਾਂ ਹੋਰ ਕੋਈ ਵੀ ਹੈਗੀਆਂ ਮੰਗਾਂ?
ਬਿਲਕੁਲ ਜੀ, ਮੇਨ ਮੰਗਾਂ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਉਹ ਤਾਂ ਸਾਡੀਆਂ ਲਟਕੇ ਰਹੀਆਂ ਨੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਨੂੰ ਕੰਟਰੈਕਟ ਤੇ ਕਰਨਾ ਤੇ ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ ਦੇ ਵਿੱਚ ਵਾਧਾ ਕਰਨਾ, ਜਿਹੜੇ ਰਿਪੋਰਟਾਂ ਤੋਂ ਰਹਿੰਦੇ ਨੇ ਸਾਥੀ ਉਹਨਾਂ ਨੂੰ ਬਹਾਲ ਕਰਨਾ, ਰਿਪੋਰਟਾਂ ਜਿਹੜੇ ਬਹਾਲ ਹੋ ਕੇ ਆ ਗਏ ਸਾਥੀ ਉਹਨਾਂ ਦੀ ਤਨਖਾਹ, ਇੱਕ ਮੰਗ ਮੰਨੀ ਸੀਗੀ ਮੈਨੇਜਮੈਂਟ ਨੇ ਕਿ ਜਿਹੜੀ ਤਨਖਾਹ ਦੇ ਰਿਪੋਰਟ ਹੁੰਦੀ ਅਸੀਂ ਉਸੇ ਤਨਖਾਹ ਤੇ ਉਹਨੂੰ ਬਹਾਲ ਕਰਾਂਗੇ।
ਪੱਕੇ।
ਉਹ ਮੰਗ ਸਾਡੀ ਜਿਉਂ ਦੀ ਤਿਉਂ ਖੜੀ ਹੈ।
ਅੱਛਾ, ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਹੜੀ?
ਜਿਹੜੀ ਹੁਣ ਸਾਡੀ ਪਿੱਛੇ ਜੇ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਜਿਹੜੀ ਅਸੀਂ ਮੋਹਾਲੀ ਸੰਘਰਸ਼ ਦੌਰਾਨ ਲਈ ਸੀਗੀ, ਉਸ ਦੇ ਵਿੱਚ ਸਾਡੀਆਂ ਮੰਗਾਂ ਦੇ ਵਿੱਚ ਜਿਹੜੀ ਪਾਲਿਸੀ ਬਣਾਉਣ ਦੇ ਲਈ ਸਹਿਮਤੀ ਦਿੱਤੀ ਗਈ ਸੀਗੀ। ਅਸੀਂ ਐਡਵੋਕੇਟ ਜਨਰਲ ਨਾਲ ਮਿਲ ਕੇ ਪਾਲਿਸੀ ਦੇ ਹਾਮੀ ਭਰੀ ਸੀਗੀ ਉਹਨਾਂ ਨੇ ਵੀ ਪਾਲਿਸੀ ਬਣਾਵਾਂਗੇ ਕੰਟਰੈਕਟ ਨੂੰ ਰੈਗੂਲਰ ਕਰਨ ਦੀ ਤੇ ਆਊਟਸੋਰਸ ਨੂੰ ਕੰਟਰੈਕਟ ਤੇ ਕਰਨ ਦੀ, ਤੇ ਬਾਕੀ ਜਿਹੜੇ ਸਾਥੀ ਨੇ ਉਹਨਾਂ ਦੇ ਉੱਤੇ ਤਨਖਾਹ ਵਾਧਾ ਕਿਵੇਂ ਲਾਗੂ ਕਰਨਾ, ਉਹ ਸਾਰੀ ਪਾਲਿਸੀਆਂ ਤੇ ਹਾਮੀ ਭਰੀ ਸੀਗੀ। ਤੇ ਉਹ ਵੀ ਕਿਤੇ ਨਾ ਕਿਤੇ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਉਹਦੇ ਵਿੱਚ ਵੀ ਦੇਰੀ ਕੀਤੀ ਜਾ ਰਹੀ ਹੈ।
ਇੰਪਲੀਮੈਂਟ ਨਹੀਂ ਹੋਈ।
ਹਾਂਜੀ, ਉੱਨੀ ਨੂੰ ਬੱਸ ਸਟੈਂਡ ਬੰਦ ਸਾਰੇ
ਠੀਕ। ਅੱਛਾ, ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪਨਬਸ P R T C contract worker union ਪੱਚੀ ਬਟਾ ਗਿਆਰਾਂ,
ਦੋ ਘੰਟੇ, ਚੌਵੀ ਨੂੰ ਕੀ ਆ? ਚੌਵੀ ਨੂੰ ਪਟਿਆਲਾ ਬੱਸ ਸਟੈਂਡ ਬੰਦ ਕਰਕੇ ਚੌਂਕ
ਹਾਂਜੀ।
Ludhiana depot P R T C senior ਮੀਤ ਪ੍ਰਧਾਨ।
ਬੰਦ ਕਰਾਂਗੇ। ਉੱਨੀ ਨੂੰ ਦੋ ਘੰਟੇ ਸਾਰੇ ਬੱਸ ਸਟੈਂਡ ਬੰਦ ਕਰਾਂਗੇ ਜਿੰਨਾ ਤਨਖਾਹ ਨਾ ਆਈ।
ਹੂੰ। ਅੱਛਾ ਜੀ, ਅਤੇ ਪ੍ਰੋਟੈਸਟ ਅੱਜ ਕੀਤਾ ਜਾ ਰਿਹਾ, ਕੀ ਕਾਰਨ?
ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਅਸੀਂ ਲੜਾਈਆਂ ਲੜੀਆਂ ਸੀ, ਉਹਦੇ 'ਚ ਜੋ ਸਾਨੂੰ ਮੀਟਿੰਗਾਂ ਮਿਲ ਕੇ ਆਈਆਂ, ਮੀਟਿੰਗਾਂ 'ਚੋਂ ਸਾਡੀਆਂ ਕੁਝ ਕੁ ਮੰਗਾਂ ਦਾ ਹੱਲ ਹੋਇਆ, ਕੁਝ ਕੁ ਲਟਕਾ ਦਿੱਤਾ ਗਿਆ।
ਹੂੰ।
ਜਿਹੜੀਆਂ ਮੀਟਿੰਗਾਂ ਦਾ ਹੱਲ ਵੀ ਹੋ ਚੁੱਕਿਆ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਮਹਿਕਮਾ ਵੱਲੋਂ, ਤੇ ਉੱਪਰ ਦੀ ਵਰਕਰਾਂ ਨੂੰ ਪਰੇਸ਼ਾਨ ਕਰਨ ਲਈ ਲਗਾਤਾਰ ਕਦੇ ਕਦੇ ਤਾਂ ਤਨਖਾਹਾਂ ਰੋਕੀਆਂ ਜਾਂਦੀਆਂ, ਕਦੇ ਬੱਸਾਂ ਦਾ ਪ੍ਰਬੰਧ ਨਹੀਂ ਸਹੀ ਕੀਤਾ ਜਾ ਰਿਹਾ, ਜਾਂ ਹੋਰ ਵੀ ਕਈ ਨੇ ਮੈਨੇਜਮੈਂਟ ਕੋਲੇ ਤਰੀਕੇ ਤੰਗ ਪਰੇਸ਼ਾਨ ਕਰਨ ਦੇ ਹਰ ਤਰੀਕੇ ਨਾਲ, ਚਾਹੇ ਜਥੇਬੰਦੀਆਂ ਨੂੰ ਇੱਕ ਲੈਟਰ ਕੱਢ ਦੇਣਾ, ਉਹ 'ਤੇ ਅਮਲ ਨਾ ਕਰਨਾ, ਉਹਨੂੰ ਲਾਗੂ ਨਾ ਕਰਨਾ, ਇਹੋ ਜਿਹੀਆਂ ਸਾਜ਼ਿਸ਼ਾਂ ਨਾਲ ਸਾਨੂੰ ਮਤਲਬ ਵਾਰ-ਵਾਰ ਸੰਘਰਸ਼ ਕਰਨ 'ਤੇ ਮਜਬੂਰ ਕੀਤਾ ਜਾ ਰਿਹਾ।
ਬਸ। ਹੁਣ ਕਿੰਨੇ ਘੰਟੇ ਲਈ ਆ ਪ੍ਰੋਟੈਸਟ?
ਅੱਜ ਗੇਟ ਰੈਲੀ ਹੈ ਜੀ। ਫਿਰ ਜਿਵੇਂ ਸਾਡੇ ਸੂਬਾ ਆਗੂ ਜੀ ਨੇ ਦੱਸਿਆ ਕਿ ਉੱਨੀ ਤਰੀਕ ਨੂੰ ਅਸੀਂ ਬੱਸ ਅੱਡੇ ਬੱਸ ਅੱਡਾ ਬੰਦ ਕਰਕੇ ਪ੍ਰੋਗਰਾਮ ਰੱਖਾਂਗੇ, ਤੇ ਚੌਵੀ ਤਰੀਕ ਨੂੰ ਪਟਿਆਲੇ ਮੇਨ ਬੱਸ ਅੱਡਾ ਬੰਦ ਕਰਕੇ ਤੇ ਉਹਦੇ ਨਾਲ ਲੱਗਦਾ ਚੌਂਕ ਆ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਮੰਗਾਂ ਕੀ ਨੇ?
ਮੰਗਾਂ ਸਾਡੀਆਂ ਜਿਵੇਂ ਲਗਾਤਾਰ ਪਿਛਲੇ ਸਮੇਂ ਤੋਂ ਕੱਚੇ ਤੋਂ ਪੱਕੇ ਹੋਣ ਵਾਲੀ, ਆਊਟਸੋਰਸ ਤੋਂ ਕੰਟਰੈਕਟ ਦੇ ਕਰਨ ਵਾਲੀ, ਤਨਖਾਹ ਵਾਧੇ ਸੀ ਜਿਹੜੇ ਸਾਡੇ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਵਰਕਰਾਂ ਨੂੰ ਵੱਖ-ਵੱਖ ਕੈਟਾਗਰੀਆਂ 'ਚ, ਉਹਨਾਂ 'ਚ ਇਕਸਾਰਤਾ ਲਿਆਉਣ ਵਾਸਤੇ, ਤੇ ਲੰਮੇ ਸਮੇਂ ਤੋਂ ਆਮ ਪਬਲਿਕ ਦੀ ਤੇ ਵਰਕਰਾਂ ਦੀ ਮੰਗ ਹੈ ਜਿਹੜੀ ਸਰਕਾਰੀ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜਿਹੜੀ, ਉਹਦੀ ਮੰਗ ਸੀ ਸਰਕਾਰੀ ਬੱਸਾਂ ਪਾਉਣ ਦੀ, ਤੇ ਮੁਲਾਜ਼ਮਾਂ ਦੀ ਪੱਕੀ ਭਰਤੀ ਦੀ ਜਿਹੜੀ ਪ੍ਰਬੰਧ ਦੀ ਉਹਦੇ ਉਹਦੇ ਵਾਸਤੇ ਸਾਡੀਆਂ ਮੰਗਾਂ ਲਗਾਤਾਰ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀਆਂ ਅਸੀਂ ਸੰਘਰਸ਼ ਕਰਦੇ ਰਵਾਂਗੇ।
ਹੂੰ ਹੂੰ ਹੂੰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।